ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਦੇ ਬਾਕੀ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। 27 ਤਰੀਕ ਨੂੰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਫਰੀਦਕੋਟ ਦੇ ਵਿੱਚ ਤੇ ਸ਼ਾਮ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸੇ ਤਰ੍ਹਾਂ ਹੀ 28 ਤਰੀਕ ਨੂੰ ਵੀ ਹਲਕੇ ਤੋਂ ਟੁੱਟਵੀਂ ਬਾਰਿਸ਼ ਆਉਣ ਦੀ ਸੰਭਾਵਨਾ ਫਰੀਦਕੋਟ ਦੇ ਵਿੱਚ ਬਣੀ ਰਹੇਗੀ। ਨਜ਼ਰ ਮਾਰੀਏ ਫਾਜ਼ਿਲਕਾ ਦੇ ਵਿੱਚ ਵੀ 27 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਹਲਕੇ ਤੋਂ ਦਰਮਿਆਨੀ ਧੁੱਪ ਨਿਕਲ ਸਕਦੀ ਆ ਤੇ ਸ਼ਾਮ ਦੇ ਟਾਈਮ ਕੜਾਕੇਦਾਰ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। ਜੇ ਨਜ਼ਰ ਮਾਰੀਏ ਕਿ ਫਿਰੋਜ਼ਪੁਰ ਦੇ ਵਿੱਚ 27 ਤਰੀਕ ਨੂੰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ ਸ਼ਾਮ ਦੇ ਟਾਈਮ 2-3 ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਦੁਪਹਿਰ ਦੇ ਟਾਈਮ ਬਾਰਿਸ਼ ਹੋਣ ਦੀ ਸੰਭਾਵਨਾ ਬਰਕਰਾਰ ਹੋਵੇਗੀ। 1 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਜ਼ਿਆਦਾਤਰ ਰਹੇਗੀ। ਮੋਗਾ ਦੇ ਵਿੱਚ ਵੀ ਸ਼ਾਮ ਦੇ ਟਾਈਮ 27 ਤਰੀਕ ਨੂੰ ਬਾਰਿਸ਼ ਹੋ ਸਕਦੀ ਹੈ ਤੇ 28 ਤਰੀਕ ਨੂੰ ਵੀ ਮੋਲੇਧਾਰ ਮੀਂਹ ਦੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਮੋਗਾ ਦੇ ਵਿੱਚ ਦੁਪਹਿਰੇ 1-2 ਵਜੇ 28 ਤਰੀਕ ਨੂੰ ਹੋਵੇਗੀ। 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗ ਸਕਦੀ ਆ। ਬਠਿੰਡਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ, ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਰਹੇਗੀ। ਦਿਨ ਦੇ ਟਾਈਮ 27 ਤਰੀਕ ਨੂੰ ਸੰਘਣੇ ਬੱਦਲ ਤੇ 28 ਤਰੀਕ ਨੂੰ ਬਾਰਿਸ਼ ਆਉਣ ਦੀ ਸੰਭਾਵਨਾ ਰਹੇਗੀ। 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਹੋਵੇਗੀ। ਮਲੇਰਕੋਟਲਾ ਦੇ ਵਿੱਚ ਵੀ 27 ਤਰੀਕ ਨੂੰ ਸੰਘਣੇ ਬੱਦਲ ਤੇ ਸ਼ਾਮ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼। 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਦੇ ਨਾਲ ਤੇਜ਼ ਹਨੇਰੀ 4-5 ਵਜੇ ਚੱਲ ਸਕਦੀ ਆ। ਲੁਧਿਆਣਾ ਦੇ ਵਿੱਚ ਸਵੇਰ ਤੋਂ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਆਉਣ ਦੀ ਸੰਭਾਵਨਾ 27 ਤਰੀਕ ਨੂੰ ਹੋਵੇਗੀ ਤੇ ਸਾਰਾ ਦਿਨ ਮੀਂਹ ਪੈਂਦਾ ਰਹੇਗਾ। 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਹੁਣ ਜੇ ਨਜ਼ਰ ਮਾਰੀਏ ਮੁਕਤਸਰ ਦੇ ਵਿੱਚ 27 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਦੁਪਹਿਰ ਦੇ ਟਾਈਮ 5-6 ਵਜੇ, ਸ਼ਾਮ ਦੇ ਟਾਈਮ 5-6 ਵਜੇ ਮੀਂਹ ਆਉਣ ਦੀ ਸੰਭਾਵਨਾ ਤੇ 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਬਾਰਿਸ਼ ਆਉਣ ਦੀ ਸੰਭਾਵਨਾ, ਨਾਲ ਤੇਜ਼ ਹਨੇਰੀ ਸ਼ਾਮ ਦੇ 4-5 ਵਜੇ ਚੱਲ ਸਕਦੀ ਆ। ਸੰਗਰੂਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 28 ਤਰੀਕ ਨੂੰ ਬਾਰਿਸ਼ ਆਉਣ ਦੀ ਸੰਭਾਵਨਾ ਹੋਵੇਗੀ ਤੇ 1 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਧੁੱਪ ਲੱਗ ਸਕਦੀ ਆ। ਰੂਪਨਗਰ ਵਿੱਚ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਸਵੇਰ ਤੇ ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਤੇ ਰਾਤ ਦੇ ਟਾਈਮ ਜ਼ਿਆਦਾ ਬਾਰਿਸ਼ ਆਉਣ ਦੀ ਸੰਭਾਵਨਾ ਹੋਵੇਗੀ। 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਦੁਪਹਿਰ ਤੋਂ ਬਾਅਦ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਦੇ ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। 1 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਮਾਨਸਾ ਦੇ ਵਿੱਚ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ, ਰਾਤ ਭਰ ਵੀ ਟੁੱਟਵੀਂ ਬਾਰਿਸ਼ ਹੋਣ ਦੀ ਸੰਭਾਵਨਾ ਤੇ 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਦੁਪਹਿਰੇ 2-3 ਵਜੇ ਹੋਵੇਗੀ ਤੇ 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। ਬਰਨਾਲਾ ਦੇ ਵਿੱਚ 27 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। 28 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਦੁਪਹਿਰ ਦੇ ਟਾਈਮ ਹੋ ਸਕਦੀ ਹੈ, ਰਾਤ ਭਰ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਤੇ 1 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਮਲੇਰਕੋਟਲਾ ਦੇ ਵਿੱਚ ਦੁਪਹਿਰ ਦੇ ਟਾਈਮ ਬਾਰਿਸ਼ ਹੋਣ ਦੀ ਸੰਭਾਵਨਾ ਤੇ ਰਾਤ ਤੱਕ ਲਗਾਤਾਰ ਮੀਂਹ ਪੈਂਦਾ ਰਹੇਗਾ ਤੇ 28 ਤਰੀਕ ਨੂੰ ਵੀ ਦੁਪਹਿਰ ਤੋਂ ਮੀਂਹ ਸ਼ੁਰੂ ਹੋ ਕੇ ਨਾਲ ਤੇਜ਼ ਹਨੇਰੀ ਝੱਖੜ ਸ਼ਾਮ ਦੇ 4-5 ਵਜੇ ਚੱਲਦਾ ਰਹੇਗਾ ਤੇ ਰਾਤ ਦੇ ਟਾਈਮ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਦਿਖਾਈ ਦੇ ਸਕਦੀ ਆ। ਸ਼ਹੀਦ ਅਜੀਤ ਸਿੰਘ ਨਗਰ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 27 ਤਰੀਕ ਨੂੰ ਸੰਘਣੇ ਬੱਦਲ ਅਤੇ 28 ਤਰੀਕ ਨੂੰ ਤੇਜ਼ ਹਨੇਰੀ ਦੇ ਨਾਲ ਸਾਰਾ ਦਿਨ ਮੀਂਹ ਪੈਂਦਾ ਰਹੇਗਾ ਤੇ 1 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇਵੇਗੀ। ਫਤਿਹਗੜ੍ਹ ਸਾਹਿਬ ਨਜ਼ਰ ਮਾਰੀਏ ਤਾਂ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। 28 ਤਰੀਕ ਨੂੰ ਵੀ ਬੱਦਲ ਰਹਿਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ 28 ਡਿਗਰੀ ਟੈਂਪਰੇਚਰ ਹੋਵੇਗਾ। ਮਾਰਚ 1 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਸੰਘਣੇ ਬੱਦਲ ਰਹਿਣ ਦੀ ਸੰਭਾਵਨਾ ਹੋਵੇਗੀ। ਸੰਗਰੂਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ 27 ਤਰੀਕ ਨੂੰ ਹੋਣਗੇ। ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ 17 ਤੋਂ 18 ਡਿਗਰੀ ਰਹੇਗਾ ਤੇ ਸਵੇਰ ਦੇ ਟਾਈਮ 8-9 ਵਜੇ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਸਾਰਾ ਦਿਨ ਸੰਘਣੇ ਬੱਦਲ ਤੇ 1 ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਦੁਪਹਿਰ ਦੇ ਟਾਈਮ ਹੋ ਸਕਦੀ ਹੈ। ਪਟਿਆਲਾ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। 28 ਤਰੀਕ ਨੂੰ ਦੁਪਹਿਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਦੁਪਹਿਰ ਦੇ 2-3 ਵਜੇ ਹੋਵੇਗੀ। ਮਾਰਚ 1 ਤਰੀਕ ਨੂੰ ਵੀ ਸੰਘਣਾ ਬੱਦਲ ਰਹਿਣ ਦੀ ਸੰਭਾਵਨਾ ਰਹੇਗੀ। ਜਲੰਧਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ 27 ਤਰੀਕ ਨੂੰ ਰਾਤ ਦੇ ਟਾਈਮ ਸ਼ਾਮ ਤੋਂ ਲੈ ਕੇ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। 28 ਤਰੀਕ ਨੂੰ ਵੀ ਜ਼ਬਰਦਸਤ ਹਨੇਰੀ ਤੇ 2-3 ਵਜੇ ਤੋਂ ਲੈ ਕੇ ਰਾਤ ਦੇ 8-9 ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਨਾਲ ਝੱਖੜ ਚੱਲਦੇ ਰਹਿਣਗੇ। 1 ਤਰੀਕ ਨੂੰ ਵੀ 21 ਤੋਂ 22 ਡਿਗਰੀ ਟੈਂਪਰੇਚਰ ਹੋਵੇਗਾ ਤੇ ਨਾਲ ਸੰਘਣੇ ਬੱਦਲ ਰਹਿਣਗੇ। ਕਪੂਰਥਲਾ ਉੱਤੇ ਨਜ਼ਰ ਮਾਰੀਏ ਤਾਂ ਇਸੇ ਤਰ੍ਹਾਂ ਹੀ 27 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਟਾਈਮ ਹੋਵੇਗੀ। ਰਾਤ ਦੇ ਟਾਈਮ ਹਨੇਰੀ ਵੀ ਚੱਲ ਸਕਦੀ ਆ ਤੇ 28 ਤਰੀਕ ਨੂੰ ਜ਼ਬਰਦਸਤ ਹਨੇਰੀ ਚੱਲਣ ਦੀ ਸੰਭਾਵਨਾ ਦੁਪਹਿਰੇ 1-2 ਵਜੇ ਹੋਵੇਗੀ ਤੇ ਨਾਲ ਮੋਲੇਧਾਰ ਮੀਂਹ ਪੈਂਦਾ ਰਹੇਗਾ। ਨਵਾਂਸ਼ਹਿਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 27 ਤਰੀਕ ਨੂੰ ਸ਼ਾਮ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਨਾਲ ਹਲਕੇ ਤੋਂ ਦਰਮਿਆਨੀ ਹਵਾ। 28 ਤਰੀਕ ਨੂੰ ਵੀ ਹਨੇਰੀ ਆਉਣ ਦੀ ਸੰਭਾਵਨਾ 5-6 ਵਜੇ ਹੋਵੇਗੀ, ਨਾਲ ਤੇਜ਼ ਹਨੇਰੀ ਦੇ ਨਾਲ ਤੇਜ਼ ਮੀਂਹ ਚੱਲਦਾ ਰਹੇਗਾ। ਮਾਰਚ 1 ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ 24 ਡਿਗਰੀ ਤੇ ਨਾਲ ਹਲਕੇ ਤੋਂ ਦਰਮਿਆਨੀ ਧੁੱਪ ਨਿਕਲ ਸਕਦੀ ਆ। ਹੁਸ਼ਿਆਰਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸੰਘਣੇ ਬੱਦਲ ਰਹਿਣਗੇ ਤੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ 27 ਤਰੀਕ ਨੂੰ ਦੁਪਹਿਰੇ ਤੇ ਨਾਲ ਤੇਜ਼ ਮੀਂਹ ਸਾਰੀ ਰਾਤ ਹੀ ਪੈਂਦਾ ਰਹੇਗਾ। 28 ਤਰੀਕ ਨੂੰ ਨਜ਼ਰ ਮਾਰੀਏ ਤਾਂ ਦੁਪਹਿਰ ਤੋਂ ਹੀ ਹਨੇਰੀ ਸ਼ੁਰੂ ਹੋ ਕੇ ਜ਼ਬਰਦਸਤ ਹਨੇਰੀ 4-5 ਵਜੇ ਹੋਵੇਗੀ ਤੇ ਨਾਲ ਮੋਲੇਧਾਰ ਮੀਂਹ ਸ਼ਾਮ ਦੇ ਟਾਈਮ ਪੈਂਦਾ ਰਹੇਗਾ। 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਲੱਗਣ ਦੀ ਸੰਭਾਵਨਾ ਹੋ ਸਕਦੀ ਆ। ਅੰਮ੍ਰਿਤਸਰ ਉੱਤੇ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ ਸਵੇਰ ਦੇ ਟਾਈਮ 27 ਤਰੀਕ ਨੂੰ ਰਹਿਣਗੇ। ਸ਼ਾਮ ਨੂੰ 4-5 ਵਜੇ ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ ਤੇ 28 ਤਰੀਕ ਨੂੰ ਨਜ਼ਰ ਮਾਰੀਏ ਤਾਂ ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰੇ 1-2 ਵਜੇ ਤੇ ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਵੀ ਦੁਪਹਿਰ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਰਹੇਗੀ। 1 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬੱਦਲਵਾਈ ਦੁਬਾਰਾ ਫਿਰ ਦਿਖਾਈ ਦੇਵੇਗੀ। ਤਰਨਤਾਰਨ ਸਾਹਿਬ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਹਲਕੇ ਤੋਂ ਦਰਮਿਆਨੀ ਧੁੱਪ 27 ਤਰੀਕ ਨੂੰ ਹੋ ਸਕਦੀ ਹੈ। ਸਵੇਰ ਦੇ ਟਾਈਮ ਅਤੇ ਦੁਪਹਿਰ ਦੇ ਟਾਈਮ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ 4 ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਹੋਵੇਗੀ। 28 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ 11 ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਨਾਲ ਹਲਕੀ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਗੁਰਦਾਸਪੁਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਸਵੇਰ ਤੋਂ ਸ਼ੁਰੂ ਹੋ ਕੇ ਮੋੜੇਧਾਰ ਮੀਂਹ ਸ਼ਾਮ ਨੂੰ 6-7 ਵਜੇ ਹੋਵੇਗਾ ਤੇ ਨਾਲ ਤੇਜ਼ ਹਨੇਰੀ ਚੱਲੇਗੀ। 28 ਤਰੀਕ ਨੂੰ ਨਜ਼ਰ ਮਾਰੀਏ ਤਾਂ ਦੁਪਹਿਰੇ 12 ਤੋਂ ਲੈ ਕੇ ਰਾਤ ਦੇ 12-1 ਵਜੇ ਤੱਕ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ 7-8 ਵਜੇ ਰਹੇਗੀ। ਮਾਰਚ 1 ਨੂੰ ਸੰਘਣੇ ਬੱਦਲ ਰਹਿਣਗੇ। ਪਠਾਨਕੋਟ ਉੱਤੇ ਨਜ਼ਰ ਮਾਰੀਏ ਤਾਂ 27 ਤਰੀਕ ਨੂੰ ਵੀ ਸ਼ਾਮ ਦੇ ਟਾਈਮ 3-4 ਤੋਂ ਲੈ ਕੇ ਰਾਤ ਤੱਕ ਮੋੜੇਧਾਰ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਟੈਂਪਰੇਚਰ 14 ਤੋਂ 15 ਡਿਗਰੀ ਬਣਿਆ ਰਹੇਗਾ। 28 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਜ਼ਬਰਦਸਤ ਬਾਰਿਸ਼ ਹੋਣ ਦੀ ਸੰਭਾਵਨਾ ਤੇ ਕੁਝ ਇਲਾਕੇ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਪਠਾਨਕੋਟ ਦੇ ਵਿੱਚ ਹੋਵੇਗੀ। ਨਾਲ ਹਲਕੇ ਤੋਂ ਦਰਮਿਆਨੀ ਤੇਜ਼ ਹਵਾ ਚੱਲਦੀ ਰਹੇਗੀ। ਮਾਰਚ 1 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਜਰੂਰ ਸ਼ੇਅਰ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।